ਫਾਜ਼ਿਲਕਾ ਪਟਵਾਰ ਕਾਨੂੰਗੋ ਯੂਨੀਅਨ ਵੱਲੋਂ ਅੱਜ ਨਵੇਂ ਸਾਲ ਦੇ ਮੌਕੇ ਇਲਾਕਾ ਵਾਸੀਆਂ ਦੇ ਲਈ ਪਾਠ ਰਖਾਇਆ ਗਿਆ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਪਟਵਾਰ ਯੂਨੀਅਨ ਫਾਜ਼ਿਲਕਾ ਵਿਖੇ ਕਰਾਇਆ ਗਿਆ, ਜਿੱਥੇ ਸਮੂਹ ਫਾਜ਼ਿਲਕਾ ਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਜਿਸ ਪਾਠ ਵਿੱਚ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ, ADC, SDM, ਕਾਨੂੰਗੋ, ਤਹਿਸੀਲਦਾਰ, ਨਾਇਬ ਤਹਿਸੀਲਦਾਰ, DRO ਤੋਂ ਇਲਾਵਾ ਸਮੂਹ ਪਟਵਾਰੀ ਅਤੇ ਕਾਨੂੰਗੋ ਪੁੱਜੇ। ਇਸ ਸੁਖਮਨੀ ਸਾਹਿਬ ਦੇ ਪਾਠ ਵਿੱਚ ਸਮੂਹ ਫਾਜ਼ਿਲਕਾ ਵਾਸੀਆਂ ਦੇ ਲਈ ਨਵਾਂ ਸਾਲ ਸੁੱਖ ਲੈ ਕੇ ਆਵੇ, ਸੁੱਖ ਭਰਿਆ ਚੜ੍ਹੇ, ਇਸ ਦੀ ਅਰਦਾਸ ਕੀਤੀ ਗਈ ਅਤੇ ਸਮੂਹ ਪਟਵਾਰ ਕਾਨੂੰਗੋ ਯੂਨੀਅਨ ਫਾਜ਼ਿਲਕਾ ਵੱਲੋਂ ਇਸ ਦਿਨ ਗੁਰੂ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਇਸ ਲੰਗਰ ਵਿੱਚ ਸਮੂਹ ਫਾਜ਼ਿਲਕਾ ਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ, ਜਿੱਥੇ ਲੋਕਾਂ ਨੇ ਗੁਰੂ ਦਾ ਲੰਗਰ ਖਾਧਾ ਅਤੇ ਪਟਵਾਰ ਯੂਨੀਅਨ ਦਾ ਧੰਨਵਾਦ ਕੀਤਾ, ਜਿੱਥੇ ਪਟਵਾਰ ਕਾਨੂੰਗੋ ਯੂਨੀਅਨ ਨੇ ਸਮੂਹ ਪਟਵਾਰੀਆਂ, ਕਾਨੂੰਗੋਆਂ, ਸਾਰੇ ਅਫਸਰਾਂ, ਸਾਰੇ ਦਫ਼ਤਰਾਂ ਤੋਂ ਇਲਾਵਾ ਫਾਜ਼ਿਲਕਾ ਨਾਗਰਿਕ ਲਈ ਚੰਗੀ ਸਿਹਤ ਹੋਵੇ ਅਤੇ ਕਿਸੇ ਦੇ ਕੰਮ ਦੀ ਕੋਈ ਅੜਚਨ ਨਾ ਹੋਵੇ, ਜੋ ਜਾਇਜ਼ ਕੰਮ ਹਨ ਉਹ ਪਹਿਲ ਦੇ ਆਧਾਰ ਤੇ ਹੋਣ, ਇਸ ਦੀ ਕਾਮਨਾ ਵੀ ਕੀਤੀ ਗਈ ਅਤੇ ਕਿਹਾ ਗਿਆ ਇਸ ਲਈ ਪੰਜਾਬ ਸਰਕਾਰ ਬਿਲਕੁਲ ਜ਼ੋਰ ਲਾ ਰਹੀ ਹੈ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਕੰਮ ਦੀ ਕੋਈ ਦਿੱਕਤ ਨਾ ਆਵੇ ਅਤੇ ਪਟਵਾਰ ਕਾਨੂੰਗੋ ਯੂਨੀਅਨ ਸਰਕਾਰ ਦਾ ਧੰਨਵਾਦ ਵੀ ਕਰਦੀ ਹੈ ਅਤੇ ਪਟਵਾਰ ਕਾਨੂੰਗੋ ਯੂਨੀਅਨ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਸਮੇਂ-ਸਮੇਂ ਤੇ ਕੈਂਪ ਲਗਾ ਕੇ ਲੋਕਾਂ ਦੇ ਪਟਵਾਰੀ ਤੇ ਰੈਵਨਿਊ ਸੰਬੰਧੀ ਜਿਹੜੇ ਕੋਈ ਕੰਮ ਦਿੱਕਤਾਂ ਆ ਰਹੀਆਂ ਹਨ, ਉਹ ਵੀ ਇੱਕ ਸਟੈਪ ਤੇ, ਸਿੰਗਲ ਸਟੈਪ ਤੇ ਦੂਰ ਕਰ ਰਹੀ ਹੈ, ਤਾਂ ਜੋ ਕਿੱਥੇ ਉਹਨਾਂ ਨੂੰ ਭਕਾਈ ਨਾ ਕਰਨੀ ਪਵੇ। ਇਸ ਮੌਕੇ ਬੋਲਦੇ ਹੋਏ ਪਟਵਾਰ ਕਾਨੂੰਗੋ ਯੂਨੀਅਨ ਦੇ ਮੈਂਬਰਾਂ, ਪਟਵਾਰ ਕਾਨੂੰਗੋ ਯੂਨੀਅਨ ਦੇ ਪ੍ਰਧਾਨ ਸੁਭਾਸ਼ ਕੁਮਾਰ ਤੇ ਤਾਰਿਕ ਗਰੋਵਰ ਤੇ ਹੋਰ ਪਟਵਾਰੀਆਂ ਨੇ ਕੀ ਕੁਝ ਕਿਹਾ, ਹੋਰ ਉੱਥੇ ਕੀ ਕੁਝ ਹੋਇਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹਾਂਜੀ ਪਟਵਾਰੀ ਸਾਹਿਬ, ਅੱਜ ਕਿਸ ਗੱਲ ਨੂੰ ਲੈ ਕੇ ਇੱਥੇ ਚਹਿਲ ਪਹਿਲ ਤੇ ਰੌਣਕਾਂ ਲੱਗੀਆਂ ਹੋਈਆਂ ਜੀ?
ਅੱਜ ਦੀ ਰੈਵਨਿਊ ਪਟਵਾਰ ਯੂਨੀਅਨ ਤਹਿਸੀਲ ਫਾਜ਼ਿਲਕਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਅਤੇ ਅੱਜ ਇੱਥੇ ਪਹੁੰਚੇ ਸਾਰੇ ਅਫਸਰ ਸਾਹਿਬਾਨ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ADC ਸਾਹਿਬ, SDM ਸਾਹਿਬ, ਤਹਿਸੀਲਦਾਰ ਸਾਹਿਬਾਨ, PRO ma'am, ਜਿੰਨਾ ਵੀ ਅੱਜ ਸਾਧ ਸੰਗਤ ਪਹੁੰਚੀ ਹੈ, ਅਸੀਂ ਦੀ ਰੈਵਨਿਊ ਪਟਵਾਰੀ ਯੂਨੀਅਨ ਵੱਲੋਂ ਉਹਨਾਂ ਦਾ ਜੀ ਆਇਆਂ ਨੂੰ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਨਵਾਂ ਸਾਲ ਸਭ ਲਈ ਖੁਸ਼ੀਆਂ ਭਰਿਆ ਆਵੇ ਤੇ ਹਰ ਸਾਲ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣ ਤੇ ਸਭ ਦੇ ਸਰਬੱਤ ਦੇ ਭਲੇ ਦੀ ਅਰਦਾਸ ਹੈ।
ਅਕਸਰ ਵੇਖਿਆ ਜਾਂਦਾ ਵੀ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਪਟਵਾਰ ਖਾਨੇ ਸਾਡੇ ਕੰਮ ਨਹੀਂ ਹੁੰਦੇ ਜਾਂ ਪਟਵਾਰੀ ਕਈ ਸਾਡੇ ਕੋਲ ਪੈਸੇ ਲੈਂਦੇ ਨੇ, ਕੰਮ ਫਿਰ ਨਹੀਂ ਕਰਦੇ। ਇਹ ਇਸ ਤਰ੍ਹਾਂ ਦੇ ਪਾਠ ਨਾਲ ਜਾਂ ਉਹ ਜਿਹੜੀਆਂ ਕਹਾਵਤਾਂ ਨੇ ਕੋਈ ਫਰਕ ਲੱਗਦਾ ਜੀ?
ਦੇਖੋ ਜੀ, ਇਹ ਜੀ ਕੋਈ ਗੱਲ ਨਹੀਂ, ਇਹ ਤਾਂ ਇੱਕ ਲੋਕਾਂ ਦੀ ਆਵਾਜ਼ ਹੈ। ਅਸਲ ਦੀ ਸੱਚਾਈ ਜਿਹੜੀ ਹੈ ਗਰਾਊਂਡ ਲੈਵਲ ਤੇ ਆ ਕੇ ਦੇਖੋ, ਲੋਕਾਂ ਦੇ ਕੰਮ ਜਿਹੜਾ ਹੈ ਸਰਕਾਰ ਦੀ ਜਿਹੜੀ ਮਿਹਰਬਾਨੀ ਪੂਰੀ ਹੈ, ਲੋਕਾਂ ਸਰਕਾਰ ਨੇ ਸਟਾਫ ਲਾਇਆ, ਕੰਮ ਹੋ ਰਹੇ ਨੇ। ਜਿਵੇਂ ਪਿਛਲੇ ਸ਼ਨੀਵਾਰ, ਆਪਾਂ ਸ਼ਨੀਵਾਰ ਦੀ ਗੱਲ ਹੈ, ਲੋਕਾਂ ਦੀ ਸਹੂਲਤਾਂ ਲਈ ਕੈਂਪ ਲਾਇਆ ਗਿਆ। ਪੰਜਾਬ ਵਿੱਚ ਲਗਭਗ 37,000 ਇੰਤਕਾਲਾਂ ਦਾ ਨਿਪਟਾਰਾ ਹੋਇਆ ਹੈ ਤੇ ਇਸ ਦੀ ਆਮਦ ਹੀ ਜਿਹੜਾ ਹੈ 15 ਤਰੀਕ ਨੂੰ ਫਿਰ ਕੈਂਪ ਲਾਇਆ ਜਾ ਰਿਹਾ ਹੈ। ਲੋਕਾਂ ਦੇ ਕੰਮ ਜਿਹੜਾ ਹੈ ਹੁਣ ਇੱਕ ਸਟੈਪ ਤੇ ਹੀ ਹੋ ਰਹੇ ਨੇ, ਇੱਕੇ ਦਿਨ ਇੰਤਕਾਲ ਦਰਜ, ਇੱਕੇ ਦਿਨ ਪੜਤਾਲ, ਇੱਕੇ ਦਿਨ ਮਨਜ਼ੂਰ ਹੋ ਰਹੇ ਨੇ।
ਇਹ ਜਿਹੜੇ ਗੱਲਾਂ ਕਰਦੇ ਨੇ ਲੋਕ, ਉਹ ਫਿਰ ਬੇਬੁਨਿਆਦੀ ਨੇ ਜੀ?
ਨਹੀਂ, ਦੇਖੋ ਜੀ, ਲੋਕ ਇਹ ਗਲਤ ਕੰਮ ਕਰਾਉਣ ਵਾਸਤੇ ਕਹਿੰਦੇ ਨੇ, ਸਹੀ ਕੰਮ ਕਰਾਉਣ ਵਾਸਤੇ ਜਿਹੜਾ ਹੈ ਉਹ ਸਰਕਾਰ ਵਚਨਬੱਧ ਹੈ, ਪਟਵਾਰੀ ਵਚਨਬੱਧ ਨੇ। ਹਰ ਸਾਲ ਜਿਹੜਾ ਹੈ, ਹਰ ਵੇਲੇ ਪਟਵਾਰ ਜਗਤ ਜਿਹੜੀ ਹੈ ਲੋਕਾਂ ਦੇ ਵਾਸਤੇ ਹਮੇਸ਼ਾ ਖੜੀ ਹੈ।
ਤੁਹਾਡਾ ਸ਼ੁਭ ਨਾਮ ਜੀ?
ਤਾਰਿਕ ਗਰੋਵਰ ਪਟਵਾਰੀ।
Thank you sir. ਪ੍ਰਧਾਨ ਜੀ, ਅੱਜ ਪਟਵਾਰਖਾਨੇ ਦੇ ਵਿੱਚ ਕੰਮ ਘੱਟ ਤੇ ਰੌਣਕਾਂ ਜ਼ਿਆਦਾ ਲੱਗ ਰਹੀਆਂ, ਲੋਕ ਆ ਰਹੇ ਨੇ, ਜਾ ਰਹੇ ਨੇ, ਲੰਗਰ ਖਾ ਰਹੇ ਨੇ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਮੈਂ ਸੁਭਾਸ਼ ਚੰਦਰ ਪਟਵਾਰੀ, ਤਹਿਸੀਲ ਪ੍ਰਧਾਨ ਫਾਜ਼ਿਲਕਾ। ਅੱਜ ਦੀ ਰੈਵਨਿਊ ਪਟਵਾਰੀ ਯੂਨੀਅਨ ਫਾਜ਼ਿਲਕਾ ਤੇ ਕਾਨੂੰਗੋ ਐਸੋਸੀਏਸ਼ਨ ਫਾਜ਼ਿਲਕਾ ਵੱਲੋਂ ਨਵੇਂ ਸਾਲ ਦੇ ਉਪਲਕਸ਼ ਵਿੱਚ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਗਿਆ ਹੈ, ਜਿਸ ਦੇ ਵਿੱਚ ਸਾਰੇ ਡੀ ਸਾਹਿਬ, ਏਡੀ ਸਾਹਿਬ, ਡੀਆਰਓ ਸਾਹਿਬ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਅਰਨੀਵਾਲਾ, ਫਾਜ਼ਿਲਕਾ ਦੋਵੇਂ ਅਤੇ ਹੋਰ ਸਾਰੇ ਤਹਿਸੀਲ ਸਟਾਫ, ਜ਼ਿਲ੍ਹਾ ਡੀਸੀ ਦਫ਼ਤਰ ਦਾ ਸਾਰਾ ਸਟਾਫ ਹਾਜ਼ਰ ਆਏ ਹੈ, ਆਪਦੀ ਹਾਜ਼ਰੀ ਲਵਾਈ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਅਫਸਰਾਂ ਦਾ ਅਤੇ ਜਿਹੜੀ ਸਮੂਹ ਸਮੂਹ ਸੰਗਤ ਆਈ ਹੈ, ਉਹਨਾਂ ਦੇ ਅਗਲੇ ਭਵਿੱਖ ਲਈ ਨਵੇਂ ਸਾਲ ਦੇ ਵਿੱਚ ਸਾਰਾ ਸਾਲ ਖੁਸ਼ੀਆਂ ਭਰਿਆ ਹੋਵੇ, ਇਹ ਸ਼ੁਭਕਾਮਨਾ ਦਿੰਦੇ ਹਾਂ।
ਇਹ ਚਾਹ ਪਾਣੀ ਜਾਂ ਲੰਗਰ ਜੋ ਵਰਤਾਇਆ ਜਾ ਰਿਹਾ ਹੈ, ਇਹ ਪਟਵਾਰ ਯੂਨੀਅਨ ਆਪਦੇ ਵੱਲੋਂ ਇਕੱਠਾ ਕਰਕੇ ਆਇਆ ਜਾਂ ਕੋਈ ਸਰਕਾਰੀ ਫੰਡ?
ਆਪਦੇ ਵੱਲੋਂ ਹੈ ਜੀ, ਪਟਵਾਰੀ ਵੱਲੋਂ ਹੈ ਜੀ, ਪਟਵਾਰੀ ਵੱਲੋਂ ਲੰਗਰ ਵਧਾਇਆ ਜਾ ਰਿਹਾ ਹੈ।
ਤੁਹਾਡਾ ਕੀ ਕਹਿਣਾ ਪਟਵਾਰੀ ਜੀ?
ਮੇਰਾ ਨਾਮ ਕੁਲਦੀਪ ਹੈ ਜੀ, ਤਹਿਸੀਲ ਫਾਜ਼ਿਲਕਾ ਜੀ। ਇਹ ਨਵੇਂ ਸਾਲ ਦੇ ਉਪਲਕਸ਼ ਹਰ ਸਾਲ ਅਸੀਂ ਨਵੇਂ ਸਾਲ ਦੇ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਹਾਂ ਜੀ ਤੇ ਅਤੁੱਟ ਲੰਗਰ ਨਾਲ ਵਰਤਾਉਂਦੇ ਹਾਂ ਜੀ। ਇਹ ਸਾਡੇ ਯੂਨੀਅਨ, ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਦੋਨਾਂ ਵੱਲੋਂ ਰਲ ਕੇ ਉਪਰਾਲਾ ਕੀਤਾ ਜਾਂਦਾ ਜੀ ਹਰ ਸਾਲ ਨਵੇਂ ਸਾਲ ਦੇ।
Thank you sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।